ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਆਡਰੈਸ ਇੱਕ ਵਾਰੀ ਵੇਖਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਲੌਕਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ ਜਿਹਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣੀ ਹੈ ਦੋਸਤੋ ਘਰੇਲੂ ਪਸ਼ੂਆ ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ ਜੇ ਮੈਂ ਪਹਿਲਾਂ ਤੁਹਾਨੂੰ ਦੱਸ ਦਣਾ ਬਾਕੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਇੱਕ ਇੱਕ ਗਾਂ ਆਪਾਂ ਸੀਲ ਕਰਨੀ ਆ ਵੀਰ ਨੇ ਬਿਲਕੁਲ ਤਾਜੀ ਸੂਈ ਸਵਾਈ ਗਾਂ ਆ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਤੋਂ ਪੁੱਛ ਕੇ ਤੁਹਾਨੂੰ ਦੱਸਾਂਗੇ ਜੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਵਰਖ ਜਿਹੜੀ ਕਰਨੀ ਆ ਉਹ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦੇ ਕੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ ਕਰੀਏ ਦੋਸਤੋ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸ ਹਾਂਜੀ ਬਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਹੋਰ ਬਈ ਠੀਕ ਠਾਕ ਠੀਕ ਠਾਕ ਵਧੀਆ ਵਧੀਆ ਚੱਲਿੰਦਾ ਕੰਮ ਕਰ ਐ ਪੂਰਾ ਦੇ ਠੀਕ ਹੈ ਜੀ ਐਡਰੈਸ ਬੋਲ ਦਿਓ ਆਪਣਾ ਵੀਰ ਐਡਰੈਸ ਆਪਣਾ ਪਿੰਡ ਲੋਕਾ ਹਾਂਜੀ ਤੇ ਤਹਿਸੀਲ ਪੱਟੀ ਪੱਟੀ ਹਾਂਜੀ ਤੇ ਇਹ ਆਪਣਾ ਕੈਰੋ ਤੋਂ ਲਿੰਕ ਰੋਡ ਨਿਕਲਦਾ ਆਪਣੇ ਬੈਗ ਨੂੰ ਠੀਕ ਹੈ ਜੀ ਕੈਰੋ ਤੋਂ ਜਿਹੜੀ ਨੰਦਪੁਰ ਨੂੰ ਠੀਕ ਹੈ ਜੀ ਹਾਂਜੀ ਠੀਕ ਨੇੜੇ ਆਪਰੋਂ ਨੰਦਪੁਰ ਵੀ ਪੈਂਦਾ ਤੇ ਕੈਰੋ ਨੇੜੇ ਹਾਂਜੀ ਠੀਕ ਹੈ ਜੀ ਤੇ ਆਪਣਾ ਨਾਮ ਦੱਸ ਦਿਓ ਵੀਰ ਨਾਮ ਵੀ ਜੀ ਆਪਣਾ ਹਰਪ੍ਰੀਤ ਸਿੰਘ ਫੋਨ ਨੰਬਰ ਕਿੰਦਾ ਜੀ ਫੋਨ ਨੰਬਰ ਇੱਕ ਮਿੰਟ ਦੱਸ ਦੇ ਹਾਂਜੀ 8427 ਹਾਂਜੀ 330 539 ਠੀਕ ਹੈ ਕੋਈ ਨਹੀਂ ਮੈਂ ਫੋਨ ਨੰਬਰ ਦੋਸਤੋ ਸਕਰੀਨ ਤੇ ਚਲਾ ਦੂੰਗਾ ਵੀਰ ਨੂੰ ਕਨਫਰਮ ਨਹੀਂ ਕਰ ਕਿਉਂਕਿ ਨੰਬਰ ਨਵਾਂ ਲਿਆ ਜੀ ਵੀਰ ਨੇ ਇਸ ਕਰਕੇ ਪੂਰਾ ਕਨਫਰਮ ਨਹੀਂ ਕਰ ਤੇ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ ਅਛਾ ਵੀ ਜਿਹੜੀ ਆਪਾਂ ਇਹ ਗਾਵਾ ਵੇਟਣੀ ਹੈ ਮੈਂ ਦੱਸਦਾ ਵੀਰਾਂ ਨੂੰ ਪਹਿਲਾਂ ਕਿ ਗਾਵਾ ਆਪਣੇ ਪਸ਼ੂ ਭਰੇਲੂ ਹੈ ਨਾ ਕੋਈ ਵਪਾਰ ਦਾ ਕੰਮ ਨਹੀਂ ਜਿਆਦਾ ਹੈ ਨਾ ਹਾਂਜੀ ਕਿੰਨਾ ਸੂਆ ਸੂਈ ਦਾ ਹੈ ਇਹ ਇਹ ਪਹਿਲਾ ਸੂਆ ਜੀ ਕਿੰਨਾ ਟਾਈਮ ਹੋ ਗਿਆ ਵੀ ਸੂਈਨਾ ਇਨੂੰ ਕੋਈ 15 ਤੋਂ 20 ਦਿਨ ਹੈ 15 ਤੋਂ 20 ਦਿਨ ਸੂਈਨ ਹੋ ਗਿਆ ਤੇ ਦੰਦਾ ਜੋ ਕਿਦਾਂ ਚੈੱਕ ਕੀਤੀ ਹੈ ਇਹ ਛਿੱਗੀ ਆ ਜੀ ਛੇ ਦੰਦੇ ਆ ਦੋਸਤੋ ਮੂੰਹ ਤੇ ਵੀ ਦੁੱਧ ਕੰਨਾ ਤਿਆਰ ਹੈ ਹੁਣ ਮੌਕੇ ਦਾ 16 ਤੋਂ 17 ਲੀਟਰ ਵਿੱਚ 16 17 ਕਿਲੋ ਦੁੱਧ ਹੋਣ ਜਿਹੜਾ ਮੌਕੇ ਦਾ ਤਿਆਰ ਆ ਤੇ ਇਹਦਾ ਵੀਰ ਪਤਾ ਵਾ ਕਿਹੜੇ ਸੀਮੰਦੀ ਆ ਆਪੇ ਇਹ ਵੈਸੇ ਡੈਨਮਾਰਕ ਦੀ ਆ ਪਰ ਕਨਫਰਮ ਨਹੀਂ ਗਾੜੀ ਕਿਹੜੇ ਨੰਬਰ ਹੈ ਨਾ ਠੀਕ ਹੈ ਜੀ ਲਓ ਦੋਸਤੋ 15 ਤੋਂ 16 ਦਿਨ ਦਾ ਟਾਈਮ ਜਿਹੜਾ ਇਹਨੂੰ ਸੂਈਨ ਹੋ ਗਿਆ ਦੁੱਧ 16 ਤੋਂ 17 ਕਿਲੋ ਜਿਹੜਾ ਮੌਕੇ ਦਾ ਤਿਆਰ ਆ ਬੱਚਾ ਨਹੀਂ ਦਿੱਤਾ ਵੀਰ ਇਹ ਵੀ ਜੀ ਬੱਚ ਬੱਚਾ ਦੋਸਤੋ ਆਪ ਅੱਛਾ ਦਿੱਤਾ ਯਾਨੀ ਡੈਨਮਾਰਕ ਦੀ ਆ ਦੋਸਤੋ ਆਪੇ ਜਿਹੜੀ ਆਪਣੇ ਸੀਮਨ ਦੀ ਤੇ ਬਾਕੀ ਦੋਸਤੋ ਕਨਫਰਮ ਨਹੀਂਗਾ ਕਿ ਨੰਬਰ ਕਿਹੜਾ ਵਾ ਡੈਨਮਾਰਕ ਦੇ ਵਿੱਚ ਉਹ ਤੁਸੀਂ ਦੋਸਤੋ ਆਪ ਜਿਹੜੀ ਨਿਰਖਪਰ ਕਰ ਲੈਣਾ ਥਣਾ ਥਣਾ ਦੀ ਕੁਆਲਿਟੀ ਕਰ ਲੋ ਚੱਕ ਜੀ ਦੋਸਤੋ ਨਾਲਾਂ ਜਿਹੜੀਆਂ ਹਮਾਨੇ ਦੇ ਕਾਫੀ ਆ ਬ੍ਰੀਕ ਬ੍ਰੀਕ ਦੁੱਧ ਵੀਰ ਨੇ ਦੱਸਦਾ ਵੀ 16 17 ਕਿਲੋ ਤਿਆਰ ਆ ਤੋੜ ਕੇ ਦਿਖਾਈਏ ਵੀ ਥੋੜੀ ਜਿਹੀ ਕੱਦ ਕੱੜ ਦੋਸਤੋ ਗਾਂ ਦਾ ਪੂਰਾ ਉੱਚਾ ਲੰਮਾ ਸੋਹਣੀ ਸੰਖੀ ਆ ਪੂਰੀ ਸਿਰਫ ਇੱਕ ਕਮੀ ਆ ਕਿ ਨਹਾਈ ਨੂੰ ਵੀ ਨਹੀਂ ਆ ਜੇ ਕਿਉਂਕਿ ਮੌਸਮ ਥੋੜਾ ਡੋਣੇ ਲਓ ਦੋਸਤੋ ਕਰੋ ਚੈੱਕ ਜੀ ਦਾ ਤੋਰਾ ਤਾਰਾ ਗਾਂ ਦਾ ਦੇ ਗਾ ਦੀ ਲੈਂਥ ਚੈੱਕ ਕਰ ਲਓ ਵੀ ਲੰਮੀ ਤੋਰ ਥੋੜੀ ਜਿਹੀ ਆ ਗਏ ਦੋਸਤੋ ਬੈਕ ਸਾਈਡ ਤੋਂ ਉਹਦਾ ਆਰਡਰ ਗਾਂ ਦਾ ਚੈੱਕ ਕਰ ਲਓ ਥੋੜੀ ਜਿਹੀ ਵੀ ਅੱਗੇ ਤੋਂ ਲੰਮੀ ਤੋਰ ਖਿੰਦੇ ਹਨ ਥਣਾ ਤੁਣਾ ਦੀ ਕੁਆਲਿਟੀ ਦੋਸਤੋ ਚਾਰੇ ਥਣ ਗੈਪ ਚ ਕੋਈ ਫੋਟ ਸ਼ਾਂਗ ਨਹੀਂ ਨਾਲ ਚੈੱਕ ਕਰ ਸਕਦੇ ਹੋ ਤੁਸੀਂ ਲਿਆ ਵੀਰ ਮੋੜਾ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਗਾਦੀ ਚੈੱਕ ਕਰਵਾ ਦੇਣਾ ਪਹਿਲਾ ਸੂਆ ਸੂਈ ਜੀ ਚਵਾਈ ਚੁਈ ਵੀਰੇ ਇਹ ਵਧੀਆ ਇੱਕ ਨੰਬਰ ਦੀ ਹੈ ਵਧੀਆ ਇੱਕ ਨੰਬਰ ਕੋਈ ਪੂਰ ਛਟਾ ਕੋਈ ਥਣਾ ਦੀ ਬਾਦ ਘਟ ਹੋਏ ਨਾ ਜੀ ਠੀਕ ਹੈ ਜੀ ਚਵਾਈ ਚੁਈ ਦੋਸਤੋ ਵੀਰ ਕਹਿੰਦਾ ਇੱਕ ਨੰਬਰ ਦੀ ਹੈ ਕੋਈ ਪੂਰ ਛਟਾ ਨਹੀਂ ਕੋਈ ਥਣਾ ਦੀ ਬਾਦ ਘਟ ਨਹੀਂ ਜੇ ਨੇੜ ਤੋਂ ਜਿਹੜੇ ਥਾਂ ਤੋਂ ਦੁਕਾਨ ਲਗਾਦੇ ਆ ਲੋਹਾ ਹੱਥ ਕਟੂਈ ਚਵਾਈ ਮੁੱਠੀ ਨਾਲ ਥਾਣ ਦੋਸਤੋ ਬਹੁਤ ਵਧੀਆ ਜੇ ਕਿਸੇ ਵੀ ਇਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਦੋਸਤੋ ਥਾਣ ਮਸ਼ੀਨ ਤੇ ਚੋਣੇ ਆ ਜੀ ਅੱਛਾ ਮਸ਼ੀਨ ਤੇ ਜੀ ਠੀਕ ਹੈ ਜੀ ਦੋਸਤੋ ਵੀਰ ਮਸ਼ੀਨ ਤੇ ਚਵਾਈ ਕਰਦਾ ਇਹਦੀ ਤੇ ਜੇ ਕਿਸੇ ਵੀਰ ਨੇ ਹੱਥੀਂ ਚਵਾਈ ਕਰਨੀ ਤੇ ਦੋਸਤੋ ਉਹ ਵੀ ਚਵਾਈ ਬਹੁਤ ਵਧੀਆ ਹੋ ਸਕਦੀ ਹੈ ਉਲਟ ਬਹਿਣੀ ਨਾਲ ਪਾਸੋਂ ਸਾਡੀ ਕੁਆਲਿਟੀ ਚੈੱਕ ਕਰਵਾ ਦਿੰਦਾ ਅੱਛਾ ਜੀ ਦੋ ਮਰ ਮੇਕੇ ਚਵਾਈ ਹੋ ਜਾਂਦੀ ਠੀਕ ਹੈ ਜੀ ਕਿੰਨਾ ਮੁੱਲ ਕਰਦੇ ਵੀਰ ਜੀ ਬੋਲੋ ਵੀਰ ਜੀ ਇਹਦਾ 65 ਕਰਦੇ ਆ ਹਾਂ ਜੀ ਕਦਾਂ ਮੰਨ ਲੜਣਾ ਜੀ ਮਾਨਤਨ ਆਪਾਂ 2000 ਮਾਨਤਨ ਕਰ ਦਾਂਗੇ 63000 63000 ਦੀ ਕਰ ਦਾਂ ਠੀਕ ਹੈ ਜੀ 63000 ਰੁਪਿਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ 63000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖੇਦਣਾ ਹੋਊਗਾ ਉਹਦਾ ਮੌਕੇ ਤੇ ਜਿਹੜਾ ਮਾਨਤਲ ਹੋਊਗਾ ਜ਼ਰੂਰ ਕਿਉਂਕਿ ਮੋਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਫੋਨ ਜ਼ਰੂਰ ਕਰਿਆ ਕਰੋ ਪਹਿਲਾ ਸੂਆ ਦੋਸਤੋ ਗਾਂ ਸੂਈ ਆ 6 ਦੰਦ ਮੋਹ 16 ਤੋਂ 17 ਲੀਟਰ ਦੁੱਧ ਮੌਕੇ ਦਾ ਤਿਆਰ ਜੇ ਪ੍ਰਿੰਟ ਪ੍ਰਿੰਟ ਗਾਂ ਦਾ ਦੋਸਤੋ ਚੈੱਕ ਕਰ ਲਓ ਬਹੁਤ ਵਧੀਆ ਬਹੁਤ ਚੰਗੀ ਸ਼ੈ ਨਗੇ ਸਿਰਫ ਇੱਕ ਕਮੀ ਸਿਰਫ ਨ ਕਾਡਰੈਸ ਇੱਕ ਵੀਰ ਦਾ ਮੈਂ ਫੇਰ ਬੋਲ ਦਣਾ ਪਿੰਡ ਦੋਸਤੋ ਲੌਕਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਵੀਰ ਆਪਣਾ ਦੱਸ ਦਈਏ ਕਰੀ ਹਰਪ੍ਰੀਤ ਸਿੰਘ ਨਾਮ ਆਪਣਾ ਵੀ ਹਰਪ੍ਰੀਤ ਸਿੰਘ ਫੋਨ ਨੰਬਰ ਦੋਸਤੋ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ ਕੈਰੋਂ ਤੋਂ ਦੋਸਤੋ ਜੇ ਕਿਸੇ ਵੀਰ ਨੇ ਆਨੰਦਪੁਰ ਵਾਲੇ ਪਾਸੇ ਨੂੰ ਜਾਣਾ ਹੋਵੇ ਤੇ ਕੈਰੋਂ ਤੋਂ ਸੜਕ ਨਿਕਲਦੀ ਹੈ ਵੀਰ ਦੇ ਆਪਣੇ ਇਸ ਘਰ ਨੂੰ ਆਨੰਦਪੁਰੂ ਦੋਸਤੋ ਬਿਲਕੁਲ ਲਾਗੇ ਸਰਾਲੀ ਮੰਡ ਪਿੰਡ ਵੀ ਬਿਲਕੁਲ ਨਜ਼ਦੀਕ ਆ ਮੇਨ ਜਿਹੜੀ ਵੀਟ ਕਰਨੀ ਹੈ ਵੀਰ ਦਾ ਤੁਸੀਂ ਆਪਾਂ ਫੋਨ ਨੰਬਰ ਚ ਲਾ ਦੂੰਗਾ ਸਕਰੀਨ ਤੇ ਵੀ ਇਹਨਾਂ ਫੋਨ ਤੇ ਗ